ਟੇਸਟੀ ਟੇਸਟੀ ਮਿਲਕ ਬਦਾਮ ਬਣਾਉਣ ਦਾ ਬਿਲਕੁਲ ਆਸਾਨ ਤੇ ਜ਼ਬਰਦਸਤ ਤੇ ਇੱਕ ਨਵਾਂ ਤਰੀਕਾ ਤੁਹਾਨੂੰ ਦੱਸਾਂਗੇ। ਕਰਨਾ ਕੀ ਹੈ, ਪਹਿਲਾਂ ਤਾਂ ਸ਼ਾਮ ਨੂੰ ਤੁਸੀਂ ਜਿੰਨਾ ਕੁ ਵੀ ਮਿਲਕ ਬਦਾਮ ਤਿਆਰ ਕਰਨਾ ਹੈ, ਉਸ ਹਿਸਾਬ ਨਾਲ ਬਦਾਮਾਂ ਨੂੰ ਤੁਸੀਂ ਭਿਉਂ ਕੇ ਰੱਖਣਾ ਹੈ ਕਿਸੇ ਮਿੱਟੀ ਦੇ ਭਾਂਡੇ ਦੇ ਵਿੱਚ ਪੂਰੀ ਰਾਤ ਵਾਸਤੇ। ਇਸ ਤੋਂ ਬਾਅਦ ਸਵੇਰੇ ਉੱਠ ਕੇ ਤੁਸੀਂ ਕੀ ਕਰਨਾ, ਜਿਹੜੇ ਬਦਾਮ ਨੇ ਉਹ ਆਪਣੇ ਭਿਉਂਤੇ ਹੋਏ ਉਹਨਾਂ ਨੂੰ ਤਾਂ ਇੱਕ ਵਾਰੀ ਪਏ ਰਹਿਣ ਦਿਓ। ਜਿਹੜੇ ਆਪਣੇ ਦੂਸਰੇ ਥੋੜ੍ਹੇ ਜਿਹੇ ਬਦਾਮ ਨੇ, ਕਾਜੂ ਨੇ ਤੇ ਪਿਸਤੇ ਨੇ, ਇਹਨਾਂ ਨੂੰ ਚੰਗੇ ਤਰੀਕੇ ਨਾਲ ਧੋ ਲਓ। ਧੋ ਕੇ ਇਹਨਾਂ ਨੂੰ ਆਪਾਂ ਨੇ ਕੱਟ-ਕੱਟ ਕੇ ਬਿਲਕੁਲ ਬਰੀਕ ਕਰ ਲੈਣਾ। ਇਸ ਤੋਂ ਬਾਅਦ ਜਿਹੜਾ ਮਿੱਟੀ ਦੇ ਭਾਂਡੇ ਦੇ ਵਿੱਚ ਆਪਾਂ ਨੇ ਬਦਾਮ ਭਿਉਂਤੇ ਹੋਏ ਸੀ ਪੂਰੀ ਰਾਤ ਦੇ, ਉਹਨਾਂ ਨੂੰ ਵੀ ਆਪਾਂ ਕੱਢ ਲਾਂਗੇ ਬਾਹਰ। ਇਹਨਾਂ ਦੇ ਆਪਾਂ ਨੇ ਲਾਹੁਣੇ ਨੇ ਜੀ ਛਿਲਕੇ, ਸਾਰੇ ਬਦਾਮਾਂ ਦੇ ਆਪਾਂ ਨੇ ਛਿਲਕੇ ਲਾਹ ਲੈਣੇ ਨੇ। ਛਿਲਕੇ ਲਾਹੁਣ ਤੋਂ ਬਾਅਦ ਇਹਨਾਂ ਨੂੰ ਬਦਾਮਾਂ ਨੂੰ ਆਪਾਂ ਮਿਕਸੀ ਜੂਸਰ ਦੇ ਛੋਟੇ ਜੱਗ ਦੇ ਵਿੱਚ ਪਾਵਾਂਗੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਐਡ ਕਰਾਂਗੇ ਜੀ ਆਪਾਂ ਦੁੱਧ। ਇਸ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਨਾਲ ਗ੍ਰਾਈਂਡ ਕਰ ਲਾਂਗੇ। ਤੇ ਹੁਣ ਦੂਸਰੇ ਪਾਸੇ ਆਪਾਂ ਨੇ ਦੁੱਧ ਰੱਖਤਾ ਜੀ ਗਰਮ ਕਰਨਾ। ਲਗਭਗ ਤੁਸੀਂ ਕਿਲੋ ਡੇਢ ਕਿਲੋ ਦੁੱਧ ਰੱਖ ਲਓ, ਜਿੰਨਾ ਕੁ ਵੀ ਤੁਸੀਂ ਬਣਾਉਣਾ। ਕਿਲੋ ਕੁ ਦੁੱਧ ਦਾ ਆਪਾਂ ਮਟੀਰੀਅਲ ਤਿਆਰ ਕਰਿਆ ਤੇ ਦੋ ਕੁ ਚਮਚੇ ਇਹਦੇ ਵਿੱਚ ਕਸਟਰਡ ਦੇ ਪਾਵਾਂਗੇ ਤੇ ਕੱਚੇ ਦੁੱਧ ਨਾਲ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਘੋਲ ਲਾਂਗੇ। ਬੱਚੇ ਜਿੱਦ ਬਹੁਤ ਕਰਦੇ ਨੇ ਠੰਡੀਆਂ ਚੀਜ਼ਾਂ ਖਾਣ ਦੀ ਤੇ ਬਾਹਰਲੀਆਂ ਚੀਜ਼ਾਂ ਖਾਣ ਦੀ, ਖਾਸ ਕਰਕੇ ਅਜਿਹੀਆਂ ਚੀਜ਼ਾਂ। ਜਿਹੜੇ ਬਦਾਮ ਆਪਾਂ ਨੇ ਗ੍ਰਾਈਂਡ ਕੀਤੇ ਸੀ ਦੁੱਧ ਦੇ ਵਿੱਚ, ਉਹਨੂੰ ਇਸੇ ਦੁੱਧ ਦੇ ਵਿੱਚ ਆਪਾਂ ਐਡ ਕਰ ਦਾਂਗੇ। ਜਦੋਂ ਇਹ ਉਬਾਲਾ ਆ ਗਿਆ ਇਹਨੂੰ ਇੱਕ ਦੋ, ਤੇ ਵਿੱਚ ਇਹਦੇ ਟੇਸਟ ਅਨੁਸਾਰ ਆਪਾਂ ਮਿੱਠਾ ਐਡ ਕਰ ਦਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਜੀ ਕਸਟਰਡ ਤੇ ਇਹਨੂੰ ਚੰਗੇ ਤਰੀਕੇ ਨਾਲ ਆਪਾਂ ਉਬਾਲ ਲਾਂਗੇ, ਠੀਕ ਹੈ। ਦੁੱਧ ਆਪਾਂ ਨੇ ਪਹਿਲਾਂ ਵੀ ਚੰਗੇ ਤਰੀਕੇ ਨਾਲ ਉਬਾਲਿਆ, ਦੋ ਤਿੰਨ ਉਬਾਲ ਇਹਨੂੰ ਦੇ ਕੇ ਇਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਨੇ ਮਿੱਠਾ ਪਾਉਣਾ, ਕਸਟਰਡ ਪਾਉਣਾ ਤੇ ਜਿਹੜਾ ਆਪਾਂ ਨੇ ਬਦਾਮ ਗ੍ਰਾਈਂਡ ਕੀਤੇ ਸੀ ਦੁੱਧ 'ਚ, ਉਹ ਇਹਦੇ ਵਿੱਚ ਪਾਉਣੇ ਨੇ। ਹੁਣ ਜਿਹੜੇ ਆਪਣੇ ਆਹ ਪਏ ਨੇ, ਠੀਕ ਹੈ, ਇਹ ਜਿਹੜੇ ਆਪਾਂ ਕਾਜੂ ਬਦਾਮ ਤੇ ਪਿਸਤੇ ਕੱਟੇ ਸੀ, ਇਹ ਵੀ ਆਪਾਂ ਹੁਣ ਕੱਟੇ ਹੋਏ ਬਿਲਕੁਲ ਥੋੜ੍ਹੇ ਜਿਹੇ ਬਰੀਕ ਬਰੀਕ ਜਿਹੇ ਕੱਟਣੇ ਨੇ। ਇਹ ਜ਼ਿਆਦਾ ਮੋਟੇ ਨਾ ਹੋਣ ਤੇ ਜ਼ਿਆਦਾ ਬਰੀਕ ਵੀ ਨਾ ਹੋਣ। ਇਹਨਾਂ ਨੂੰ ਅੱਧਿਆਂ ਨੂੰ ਆਪਾਂ ਦੁੱਧ ਦੇ ਵਿੱਚ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਓਨਾ ਟਾਈਮ ਦੁੱਧ ਦੇ ਵਿੱਚ ਰੱਖਾਂਗੇ ਜਿੰਨਾ ਟਾਈਮ ਚੰਗੇ ਤਰੀਕੇ ਨਾਲ ਆਪਣੇ ਦੋ ਤਿੰਨ ਉਬਾਲੇ ਨਹੀਂ ਆਉਂਦੇ, ਸਾਰਾ ਇਹਦੇ ਵਿੱਚ ਚੰਗੇ ਤਰੀਕੇ ਨਾਲ ਮਿਕਸ ਨਹੀਂ ਹੁੰਦਾ ਤੇ ਮਿੱਠਾ ਜਿਹੜਾ ਹੈਗਾ ਆਪਣੇ ਬਦਾਮਾਂ ਦੇ ਵਿੱਚ ਰਚ ਨਹੀਂ ਜਾਂਦਾ, ਓਨੇ ਟਾਈਮ ਤੱਕ ਇਹਨੂੰ ਤੁਸੀਂ ਉਬਾਲਦੇ ਰਹੋ। ਬਾਹਲਾ ਜ਼ਿਆਦਾ ਜ਼ਬਰਦਸਤ ਮਿਲਕ ਬਦਾਮ ਬਣੂਗਾ। ਗਰਮੀਆਂ ਦੇ ਵਿੱਚ ਆ ਠੰਡੀਆਂ ਚੀਜ਼ਾਂ ਖਾਓ, ਮੈਂ ਕਹਿੰਦਾ ਨਾਲੇ ਤਾਂ ਤਾਕਤ ਆਊਗੀ ਸਰੀਰ ਦੇ ਵਿੱਚ, ਨਾਲੇ ਤੁਸੀਂ ਬਾਹਰ ਵਾਲੀਆਂ ਚੀਜ਼ਾਂ ਤੋਂ ਬਚੋਗੇ। ਬਾਹਰ ਵਾਲੇ ਤੁਸੀਂ ਆਪ ਦੇਖ ਲਓ ਵੀ ਮਿਲਕ ਬਦਾਮ ਦੇ ਵਿੱਚ ਕਿੰਨਾ ਕੁ ਦੁੱਧ ਪਾਉਂਦੇ ਹੋਣਗੇ, ਠੀਕ ਹੈ, ਪਤਾ ਨਹੀਂ ਕਿੱਥੋਂ ਦਾ ਕਿਹੋ ਜਿਹਾ ਦੁੱਧ ਹੁੰਦਾ, ਪਰ ਤੁਹਾਡੇ ਘਰੇ ਦੁੱਧ ਵੀ ਹੁੰਦਾ, ਪਰ ਤੁਸੀਂ ਇਹ ਚੀਜ਼ਾਂ ਬਣਾਉਂਦੇ ਨਹੀਂ, ਪੀਂਦੇ ਹੋ ਜਾ ਕੇ ਫਿਰ ਵੀ ਬਾਹਰ, ਬੱਚਿਆਂ ਨੂੰ ਵੀ ਤੁਸੀਂ ਬਾਹਰ ਹੀ ਜਾ ਕੇ ਪਿਆਉਂਦੇ ਹੋ ਮਿਲਕ ਬਦਾਮ, ਘਰੇ ਕੋਈ ਨਹੀਂ ਪੀਂਦਾ। ਹੁਣ ਇਹਨੂੰ ਆਪਾਂ ਨੇ ਠੰਡਾ ਕਰ ਲਿਆ ਚੰਗੇ ਤਰੀਕੇ ਨਾਲ, ਠੀਕ ਹੈ। ਇੱਕ ਵਾਰੀ ਚੰਗੇ ਤਰੀਕੇ ਨਾਲ ਉਬਾਲੇ ਦਵਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰ ਲੈਣਾ। ਜਦੋਂ ਇਹ ਬਿਲਕੁਲ ਨਾਰਮਲ ਟੈਂਪਰੇਚਰ ਤੇ ਆ ਜਾਏ, ਉਸ ਤੋਂ ਬਾਅਦ ਮਿੱਟੀ ਦੇ ਜਿਹੜੇ ਆ ਛੋਟੇ ਭਾਂਡੇ ਹੁੰਦੇ ਨੇ, ਇਹਦੇ ਵਿੱਚ ਤੁਸੀਂ ਭਰ ਲਓ। ਜਿੰਨਾ ਕੁ ਤੁਹਾਡਾ ਮਿਲਕ ਬਦਾਮ ਹੈ ਜਾਂ ਜਿੰਨਾ ਕੁ ਤੁਸੀਂ ਡੇਲੀ ਜਾਂ ਦੋ ਚਾਰ ਦਿਨਾਂ ਬਾਅਦ ਬਣਾਉਣਾ, ਓਡਾ ਕੁ ਤੁਸੀਂ ਭਾਂਡਾ ਲੈ ਕੇ ਆਓ। ਇਹਦੇ ਵਿੱਚ ਆਪਾਂ ਨੇ ਭਰ ਲਿਆ। ਇਸ ਤੋਂ ਬਾਅਦ ਇਹਦੇ ਉੱਤੇ ਆਪਾਂ ਇਸ ਤਰੀਕੇ ਨਾਲ ਜਿਹੜੇ ਆਪਾਂ ਨੇ ਆਹ ਕਾਜੂ ਬਦਾਮ ਤੇ ਪਿਸਤੇ ਕੱਟੇ ਸੀ, ਇਹਨਾਂ ਨੂੰ ਆਪਾਂ ਇਹਦੇ ਵਿੱਚ ਐਡ ਕਰਤਾ ਤੇ ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਾਂਗੇ। ਹੁਣ ਪੰਜ ਸੱਤ ਘੰਟਿਆਂ ਵਾਸਤੇ ਇਹਨੂੰ ਆਪਾਂ ਰੱਖਾਂਗੇ ਘੱਟੋ ਘੱਟ। ਤੇ ਦੁਪਹਿਰੇ ਜਦੋਂ ਆਪਣਾ ਮਨ ਕਰੂ, ਜੀ ਕਰੂ, ਜਾਂ ਆਪਣੇ ਬੱਚੇ ਸਕੂਲੋਂ ਆਉਣਗੇ ਜਾਂ ਕੋਈ ਡਿਊਟੀ ਤੋਂ ਆਊਗਾ ਜਾਂ ਕੋਈ ਕਿਸਾਨ ਖੇਤੋਂ ਘਰੇ ਆਊਗਾ, ਉਸ ਟਾਈਮ ਤੇ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ, ਦੇ ਸਕਦੇ ਹੋ ਜਾਂ।